ਲਓ ਜੀ ਮੇਰੇ ਵੀਰੋ, ਅੱਜ ਤੇਰਾ ਬਾਈ ਸੀ ਵਿਹਲਾ ਤੇ ਅਸੀਂ ਚੱਲੇ ਆਂ ਕੌਫੀ ਵਾਲੀ ਮਸ਼ੀਨ ਲਾਉਣ, ਤਾਂ ਚਲੋ ਚੱਲਦੇ ਆਂ। ਲਓ ਜੀ, ਮੈਂ ਪਿੰਡ ਤੋਂ ਤੁਰ ਤਾਂ ਚੁੱਕਿਆ ਗਾ ਤੇ ਆਹ ਗਾ ਸਾਡੇ ਪਿੰਡ ਦਾ ਵਿਊ ਤੇ ਤੁਸੀਂ ਦੇਖ ਹੀ ਸਕਦੇ ਹੋਗੇ। ਤੇ ਚਲੋ ਆਪਾਂ ਗਾਂਹ ਪੈਲਸ ਦੇ ਵਿੱਚ ਚੱਲ ਕੇ ਗੱਲ ਕਰਦੇ ਆਂਗੇ। ਤੇ ਚਲੋ ਲਓ ਜੀ, ਮੈਂ ਪੈਲਸ ਦੇ ਵਿੱਚ ਪਹੁੰਚ ਚੁੱਕਿਆ। ਬਹੁਤ ਪਹਿਲਾਂ ਵਾਲੀ ਮੈਂ ਵੀਡੀਓ ਦਿਖਾਈ ਨਹੀਂ, ਮੈਂ ਸੋਚਿਆ ਰਾਹ ਦੇ ਵਿੱਚ ਬੋਰਿੰਗ ਜਿਹਾ ਕਾਹਨੂੰ ਯਾਰ ਸੀਨ ਦਿਖਾਉਣਾ। ਤੇ ਚਲੋ ਜੀ, ਹੁਣ ਆਪਾਂ ਕੌਫੀ ਵਾਲੀ ਮਸ਼ੀਨ ਚੱਕ ਕੇ ਚੱਲਦੇ ਆਂ ਅੰਦਰ ਵੱਲ ਨੂੰ। ਤੇ ਲਓ ਜੀ, ਆਪਾਂ ਅੰਦਰ ਕੌਫੀ ਵਾਲੀ ਮਸ਼ੀਨ ਲੈ ਕੇ ਆ ਚੁੱਕੇ ਆਂਗੇ। ਆ ਤੁਸੀਂ ਪੈਲਸ ਦਾ ਵਿਊਜ਼ ਦੇਖ ਹੀ ਸਕਦੇ ਹੋਗੇ। ਆਏ ਹਾਏ, ਬੜਾ ਸਿਰਾ। ਲਓ ਜੀ, ਹੁਣ ਆਪਾਂ ਇਹਨੂੰ ਫਿੱਟ ਕਰਾਂਗੇ ਤੇ ਹੁਣ ਆਪਾਂ ਪਾਣੀ ਵਾਲੀਆਂ ਬੋਤਲਾਂ ਲੈ ਚੱਲੇ ਆਂ, ਕਿਉਂਕਿ ਆਪਾਂ ਉਹਦੇ ਵਿੱਚ ਪਾਣੀ ਪਾਉਣਾ ਗਾ, ਤਾਂ ਹੀ ਆਪਣੀ ਮਸ਼ੀਨ ਗਰਮ ਹੋਊਗੀ, ਭਾਫ ਛੱਡਣ ਲੱਗੂ। ਤੇ ਲਓ ਜੀ ਮੇਰੇ ਵੀਰੋ, ਹੁਣ ਆਪਾਂ ਪਾਣੀ ਪਾ ਕੇ ਇਹਨੂੰ ਪੂਰਾ ਸੈਟਅਪ ਕਰ ਚੁੱਕੇ ਆਂਗੇ। ਤੇ ਆਓ ਜੀ, ਤੁਹਾਨੂੰ ਆਹ ਦਿਖਾ ਚੁੱਕੇ ਆਂ ਹਲਵਾਈ ਵਾਲਾ ਸੀਨ, ਦੇਖ ਲਓ ਬਾਈ, ਸਾਰੇ ਪਾਸੇ ਹੁਣ ਤਾਂ ਚਹਿਲ ਮਲੀ ਮਚੀ ਪਈ ਆ, ਕਿਉਂਕਿ ਹੁਣ ਵਿਆਹ ਦਾ ਮੌਕਾ ਤੁਸੀਂ ਸਮਝ ਸਕਦੇ ਹੋਗੇ। ਤੇ ਮੇਰੀ ਮਸ਼ੀਨ ਦੇਖਾਂ ਹੁਣ ਮੈਂ। ਲਓ ਜੀ, ਸਾਰੇ ਗਲਾਸ ਗਲੂਸ ਰੱਖ ਤੇ ਆਪਾਂ, ਤੇ ਹੁਣ ਮਸ਼ੀਨ ਮੈਂ ਦੇਖਾਂ ਗਰਮ ਹੋ ਗਈ, ਭਾਫਾਂ ਭੂਫਾਂ ਹੀ ਕੱਢਣੀਆਂ ਪੈਣਗੀਆਂ। ਤੇ ਆਏ ਹਾਏ ਹਾਏ, ਲੈ ਭਾਈ, ਕੰਮ ਵੀ ਹੁਣ ਤਾਂ ਸਟਾਰਟ ਹੋ ਚੁੱਕਿਆ ਗਾ ਤੇਰੇ ਬਾਈ ਦਾ। ਤੇ ਜਿੱਦਾਂ ਆਪਾਂ ਦੇਖ ਹੀ ਸਕਦੇ ਆਂਗੇ ਵੀ ਚੱਲੀ ਜਾਂਦਾ ਕੰਮ ਕੁੰਮ ਜਾ। ਤੇ ਲਓ ਜੀ, ਤੇਰੇ ਵੀਰ ਦੇ ਵੀ ਚੱਲਦਾ ਕੰਮ ਧੰਦਾ ਪੂਰਾ, ਗਾਣਿਆਂ ਦੀ ਵਾਈਬ ਲੈ ਕੇ ਕੰਮ ਕਰੀਦਾ ਯਾਰ, ਐਵੇਂ ਫਿਰ ਸਵਾਦ ਵੀ ਕੀ ਹੈਗਾ ਨਾ। ਤੇ ਆਏ ਹਾਏ ਹਾਏ, ਲਓ ਜੀ, ਹੁਣ ਨੱਚ ਰਹੇ ਹੈਗੇ ਆਪਣੇ ਸਾਰੇ ਆਰਕੈਸਟਰਾ ਵਾਲੇ, ਮਾਹੌਲ ਪੂਰਾ ਕਰੇਜੀ ਆ ਬੱਲੀਏ ਨੀ। ਆਏ ਤੇਰੀ ਪਤਲੀ ਕਮਰ ਉੱਤੇ ਗਾਉਂਦਾ ਮੈਂ ਦੋ ਤਿੰਨ ਹੋਰ ਗਾਣੇ। ਚਲੋ ਭਾਈ, ਆਪਣਾ ਕੰਮ ਨਿਬੜ ਚੁੱਕਿਆ ਗਾ, ਹੁਣ ਬਾਕੀ ਤਾਂ ਦਿਹਾੜੀ ਤੋਂ ਬਾਅਦ ਹੀ ਤੁਹਾਨੂੰ ਪਤਾ ਹੀ ਹੈਗਾ। ਕੌਫੀ ਵਾਲੀ ਮਸ਼ੀਨ ਪਹਿਲੀ ਬਾਈ ਨੇ ਭੇਜਤੀ ਤੇ ਮੈਨੂੰ ਆਈਸਕ੍ਰੀਮ ਵਾਲਾ ਡੱਬਾ ਦੇਤਾ। ਇਹਨੂੰ ਲੈ ਕੇ ਆਪਾਂ ਚਲੋ ਚੱਲਦੇ ਆਂਗੇ ਘਰ ਵੱਲ ਨੂੰ, ਹਨਾ। ਚਲੋ ਭਾਈ, ਆਪਾਂ ਉੱਥੋਂ ਤਾਂ ਹੁਣ ਤੁਰ ਪਏ ਆਂਗੇ ਤੇ ਹੁਣ ਗਾਂਹ ਚੱਲਦੇ ਆਂਗੇ। ਦੇਖੋ ਬਾਈ ਯਾਰ, ਪਹਿਲਾਂ ਦੀ ਪਹਿਲਾਂ ਹੁਣ ਤੁਹਾਡੇ ਬਾਈ ਦਾ ਨਾ ਕੰਮ ਡਨ ਹੀ ਹੋਇਆ ਪਿਆ ਗਾ ਯਾਰ, ਸਾਹਮਣੇ ਹੀ ਆ ਮਤਲਬ ਤੇਰੇ। ਲੈ ਬਾਈ, ਪੂਰੇ ਰੈਡੀ ਆਂਗੇ, ਜਿਉਂ ਦੇ ਤਿਉਂ ਹੀ ਪਏ ਆਂਗੇ। ਖਾਨੀ ਯਾਰ ਫਿਲਟਰ ਵਧੀਆ ਗਾ, ਖਾਨੀ ਫੋਨ ਹੀ ਲੋਟ ਆਗਾ, ਕਿਉਂਕਿ ਮੈਂ ਤਾਂ ਸਵੇਰ ਦੀ ਮੇਰੀ ਸ਼ਕਲ ਤਾਂ ਮੁਰਝਾਈ ਜੀ ਹੋਣੀ ਚਾਹੀਦੀ ਸੀਗੀ। ਚੱਲ ਕੋਈ ਗੱਲ ਨਹੀਂ, ਇਹਨੂੰ ਆਪਾਂ ਸੰਦੌੜ ਰੱਖ ਕੇ ਘਰੇ ਚੱਲ ਕੇ ਗੱਲ ਕਰਦੇ ਆਂ। ਲਓ ਜੀ, ਹੁਣ ਮੈਂ ਘਰੇ ਆ ਚੁੱਕਿਆ ਗਾ ਬਾਈ। ਅੱਜ ਦੀ ਦਿਹਾੜੀ ਬਹੁਤ ਹੀ ਜ਼ਿਆਦਾ ਵਧੀਆ ਰਹੀ ਹੈਗੀ। ਤੇ ਲਓ ਜੀ, ਆ ਤੇਰਾ ਬਾਈ ਆ ਚੁੱਕਿਆ ਗਾ। ਤੇ ਜੇਕਰ